ਕੰਜ਼ਰਵੇਟਿਵ ਲੀਡਰ ਪੀਅਰ Poilievre ਦਾ ਕਹਿਣਾ ਹੈ ਕਿ ਜਦੋਂ ਇਸ ਪਾਰਲੀਮੈਂਟ ਦਾ ਫਾਲ ਸੈਸ਼ਨ ਸ਼ੁਰੂ ਹੋਵੇਗਾ ਤਾਂ ਕੰਜ਼ਰਵੇਟਿਵਜ਼ ਜਲਦੀ ਤੋਂ ਜਲਦੀ ਲਿਬਰਲ ਸਰਕਾਰ ਦੇ ਖਿਲਾਫ ਅਵਿਸ਼ਵਾਸ ਪ੍ਰਸਤਾਵ ਪੇਸ਼ ਕਰਨਗੇ ਤਾਂ ਕਿ ਫੈਡਰਲ ਚੋਣਾਂ ਕਰਵਾਈਆਂ ਜਾ ਸਕਣ। Poilievre ਨੇ ਬਲਾਕ ਕਿਊਬੈਕਵਾ ਲੀਡਰ ਤੇ ਇਹ ਫ੍ਰੈਂਸਵਾ ਬਲੈਂਸ਼ੇ ਤੇ NDP leader Jagmeet Singh ਨੂੰ ਟਰੂਡੋ ਸਰਕਾਰ ਨੂੰ ਡੇਗਣ ਦੇ ਲਈ ਆਪਣੀ ਪਾਰਟੀ ਦੇ ਯਤਨਾਂ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਵਚਨਬੱਧ ਹੋਣ ਦਾ ਸੱਦਾ ਦਿੱਤਾ ਹੈ। ਪਿਛਲੇ ਹਫ਼ਤੇ ਜਗਮੀਤ ਸਿੰਘ ਨੇ ਲਿਬਰਲਜ਼ ਦੇ ਨਾਲ ਕੀਤੇ ਉਸ ਸਮਰਥਨ ਸਮਝੌਤੇ ਨੂੰ ਖਤਮ ਕਰ ਦਿੱਤਾ ਸੀ, ਜਿਸ ਦੇ ਤਹਿਤ ਲਿਬਰਲਾਂ ਦੀ ਘੱਟ ਗਿਣਤੀ ਸਰਕਾਰ ਭਰੋਸਗੀ ਦੇ ਵੋਟ ਦੇ ਉੱਤੇ NDP ਦਾ ਸਾਥ ਪ੍ਰਾਪਤ ਕਰ ਸਕਦੀ ਸੀ। Poilievre ਨੇ ਜਗਮੀਤ ਦੇ ਇਸ ਕਦਮ ਨੂੰ ਮੀਡੀਆ ਸਟੰਟ ਆਖਿਆ ਸੀ। Poilievre ਨੇ ਕਿਹਾ ਕਿ ਜੇ ਜਗਮੀਤ ਸਿੰਘ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਲਿਬਰਲਾਂ ਦੇ ਨਾਲ ਸਮਝੌਤਾ ਤੋੜ ਦਿੱਤਾ ਹੈ, ਤਾਂ ਇਸ ਦਾ ਅਰਥ ਹੈ ਕਿ ਉਹਨਾਂ ਨੂੰ ਬੇਭਰੋਸਗੀ ਤੇ ਵੋਟ ਜਿਹੜੀ ਹੈ ਉਹ ਦੇਣੀ ਹੋਵੇਗੀ। Poilievre ਨੇ ਕਿਹਾ ਹੈ ਕਿ ਜਗਮੀਤ ਸਿੰਘ ਦੇ ਵੱਲੋਂ ਲਿਬਰਲਸ ਦੇ ਨਾਲ ਸਮਰਥਨ ਸਮਝੌਤਾ ਤੋੜਨ ਦਾ ਫੈਸਲਾ ਸਿਆਸੀ ਤੌਰ ਦੇ ਉੱਤੇ ਪ੍ਰੇਰਿਤ ਹੈ ਤੇ ਉਹਨਾਂ ਤੇ ਦੋ ਰਾਈਡਿੰਗਸ ਦੇ ਵਿੱਚ ਫੈਡਰਲ ਜ਼ਿਮਨੀ ਚੋਣਾਂ ਤੋਂ ਕੁਝ ਦਿਨ ਪਹਿਲਾਂ ਇਹ ਐਲਾਨ ਕੀਤਾ ਹੈ ਤਾਂ ਕਿ ਉਹ ਇਹ ਜਚਾ ਸਕਣ ਕਿ NDP ਸੱਤਾਧਾਰੀ ਪਾਰਟੀ ਦੇ ਨਾਲ ਨਜ਼ਦੀਕੀ ਤੌਰ ਦੇ ਉੱਤੇ ਨਹੀਂ ਜੁੜੀ ਹੋਈ। ਕਮਲਾ ਹੈਰਿਸ ਤੇ ਡੋਨਲਡ ਟਰੰਪ ਦੀ ਜਿਹੜੀ ਡਿਬੇਟ ਹੈ ਉਹ ਦੇਖਣ ਵਾਲੀ ਸੀ ਔਰ ਉਸ ਡਿਬੇਟ ਤੋਂ ਬਾਅਦ ਬਹੁਤ ਸਾਰੇ ਮਾਹਰ ਅਜਿਹੇ ਨੇ ਜਿਹੜੇ ਆਪਣੀ ਆਪਣੀ ਉਸ ਦੇ ਉੱਤੇ ਟਿੱਪਣੀ ਕਰ ਰਹੇ ਨੇ ਤੇ ਆਪਣੀ ਰਾਏ ਵੀ ਰੱਖ ਰਹੇ ਨੇ। ਜ਼ਿਆਦਾਤਰ ਇਸ ਡਿਬੇਟ ਦੇ ਮੌਕੇ ਕਈ ਮਾਹਰਾਂ ਨੇ ਇਹ ਦੱਸਿਆ ਹੈ ਕਿ ਜਦੋਂ ਡਿਬੇਟ ਹੋ ਰਹੀ ਸੀ ਤਾਂ ਡੋਨਲਡ ਟਰੰਪ ਸਾਹਿਬ ਦੀ ਜਿਹੜੀ ਬਾਡੀ ਲੈਂਗੁਏਜ ਹੈ ਉਹ ਕਿਵੇਂ ਦੀ ਸੀ ਤੇ ਕਮਲਾ ਹੈਰਿਸ ਦੀ ਜਿਹੜੀ ਬਾਡੀ ਲੈਂਗੁਏਜ ਹੈ ਉਹ ਕਿਸ ਤਰ੍ਹਾਂ ਦੀ ਸੀ। ਵੱਖ-ਵੱਖ ਪਹਿਲੂਆਂ ਤੋਂ ਉਹਨਾਂ ਨੇ ਇਸ ਡਿਬੇਟ ਨੂੰ ਦੇਖਿਆ। ਵਿਸਥਾਰ ਦੇ ਨਾਲ ਇਸ ਤੇ ਜਿਹੜੀ ਨਜ਼ਰ ਪਾ ਲੈਂਦੇ ਹਾਂ। ਕਮਲਾ ਹੈਰਿਸ ਤੇ ਡੋਨਲਡ ਟਰੰਪ ਵਿਚਕਾਰ ਬਹੁਤ ਹੀ ਉਮੀਦ ਕੀਤੀ ਗਈ ਬਹਿਸ ਇੱਕ ਗਰਮ ਜੋਸ਼ ਵਾਲੀ ਸੀ, ਜਿਸ ਤੇ ਚੁਣੇ ਜਾਣ ਤੇ ਅਮਰੀਕਾ ਦੇ ਭਵਿੱਖ ਲਈ ਉਹਨਾਂ ਦੀਆਂ ਯੋਜਨਾਵਾਂ ਦਾ ਖੁਲਾਸਾ ਕੀਤਾ ਗਿਆ। ਡੈਮੋਕ੍ਰੈਟਿਕ US ਦੇ ਉਪ ਰਾਸ਼ਟਰਪਤੀ ਤੇ ਰਿਪਬਲਿਕਨ ਸਾਬਕਾ ਅਮਰੀਕੀ ਰਾਸ਼ਟਰਪਤੀ ਨੇ ਅਮਰੀਕਾ ਦੀ ਆਰਥਿਕਤਾ, ਇਮੀਗ੍ਰੇਸ਼ਨ, ਪ੍ਰੋਡਕਟਿਵ ਅਧਿਕਾਰਾਂ ਦੇ ਨਾਲ-ਨਾਲ ਵਾਈਟ ਹਾਊਸ ਵਿੱਚ ਉਹਨਾਂ ਦੇ ਸਬੰਧਤ ਰਿਕਾਰਡਾਂ ਬਾਰੇ ਇੱਕ ਰਾਸ਼ਟਰਪਤੀ ਬਹਿਸ ਦੇ ਵਿੱਚ ਟਿੱਪਣੀਆਂ ਦਾ ਆਦਾਨ ਪ੍ਰਦਾਨ ਕੀਤਾ। ਬਹਿਸ ਦੇ ਸ਼ੁਰੂ ਵਿੱਚ ਇੱਕ ਮਾਹਰ ਨੇ ਨੋਟ ਕੀਤਾ ਕਿ ਹੈਰਿਸ ਪਹਿਲਾਂ ਤਣਾਅ ਦੇ ਵਿੱਚ ਦਿਖਾਈ ਦਿੱਤੇ, ਫਿਰ ਉਹਨਾਂ ਨੇ ਜਲਦੀ ਤੋਂ ਹੀ ਆਪਣੀ ਪਕੜ ਮਜ਼ਬੂਤ ਕਰ ਲਈ ਤੇ ਇੱਕ ਬੇਭਰੋਸਗੀ ਵਾਲਾ ਮੌਜੂਦਗੀ ਦਾ ਅੰਦਾਜ਼ਾ ਲਗਾਇਆ। ਜਿਹੜੀ ਉਹਨਾਂ ਦੀ ਬਾਡੀ ਲੈਂਗੁਏਜ ਸੀ, ਉਸ ਸੰਬੰਧੀ ਮਾਹਰਾਂ ਨੇ ਕਿਹਾ ਹੈ ਕਿ ਉਹਨਾਂ ਕੈਮਰੇ ਵੱਲ ਬਹੁਤ ਹੀ ਮਜ਼ਬੂਤ ਇਸ਼ਾਰੇ ਕੀਤੇ। ਉਹ ਵਧੀਆ ਤਰੀਕੇ ਨਾਲ ਲੋਕਾਂ ਨੂੰ ਅਪੀਲ ਕਰ ਰਹੇ ਸੀ। ਮਾਹਰ ਥੌਮਸਨ ਦੇ ਮੁਤਾਬਕ ਹੈਰਿਸ ਦੀ ਬਾਡੀ ਲੈਂਗੁਏਜ ਉਹਨਾਂ ਦੇ ਸੁਨੇਹੇ ਨਾਲ ਮੇਲ ਨਹੀਂ ਸੀ ਖਾ ਰਹੀ। ਇਹ ਕਿਹਾ ਜਾ ਰਿਹਾ ਕਿ ਉਹ ਬਹੁਤ ਹੀ ਕੌਨਫੀਡੈਂਸ ਦੇ ਨਾਲ, ਸਿਮਿਲੈਰਿਟੀ ਦੇ ਨਾਲ ਅਮਰੀਕੀ ਲੋਕਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹਾਲਾਂਕਿ ਕੈਰੋਲੀਨਾ ਦੇ ਵਿੱਚ ਇੱਕ ਮਾਹਰ ਦੇ ਮੁਤਾਬਕ ਹੈਰਿਸ ਇੱਕ ਹਮਲਾਵਰ ਤਰੀਕੇ ਨਾਲ ਬਾਹਰ ਆਏ ਤੇ ਕਈਆਂ ਨੇ ਉਹਨਾਂ ਨੂੰ ਬੁਰੇ ਕਮੈਂਟ ਵੀ ਕੀਤੇ।
ਉਹ ਤਿਆਰੀ ਵਿੱਚ ਨਹੀਂ ਹੈ, ਉਹ ਮੂਰਖ ਹੈ ਤੇ ਅਯੋਗ ਹੈ। ਇਸ ਤਰ੍ਹਾਂ ਦੇ ਕਮੈਂਟਾਂ ਦਾ ਉਹਨਾਂ ਨੇ ਸਾਹਮਣਾ ਕੀਤਾ। ਹੈਰਿਸ ਦੇ ਉਲਟ ਥਾਮਸਨ ਦੇ ਮੁਤਾਬਕ ਬਹਿਸ ਵਧਣ ਦੇ ਨਾਲ-ਨਾਲ ਟਰੰਪ ਵੱਧ ਤੋਂ ਵੱਧ ਨਿਰਾਸ਼ ਤੇ ਗੁੱਸੇ ਵਿੱਚ ਦਿਖਾਈ ਦਿੱਤੇ, ਜੋ ਉਹਨਾਂ ਦੀ ਬਾਡੀ ਲੈਂਗੁਏਜ ਤੋਂ ਦਿਖਾਈ ਦਿੱਤਾ। ਟਰੰਪ ਦੇ ਚਿਹਰੇ ਤੇ ਨਫ਼ਰਤ ਦਿਖਾਈ ਦੇ ਰਹੀ ਸੀ, ਪਰ ਪ੍ਰਦਰਸ਼ਨ ਕਰਦੇ ਸਮੇਂ ਟਰੰਪ ਪੂਰੀ ਊਰਜਾ ਵਿੱਚ ਸੀ। ਥਾਮਸਨ ਨੇ ਕਿਹਾ ਹੈ ਕਿ ਟਰੰਪ ਦੀ ਊਰਜਾ ਘਟਦੀ ਜਾਪਦੀ ਸੀ ਕਿਉਂਕਿ ਹੈਰਿਸ ਨੇ ਉਸ ਨੂੰ ਥੋੜ੍ਹਾ ਜਿਹਾ ਮੌਕਾ ਦਿੱਤਾ ਤੇ ਸਾਬਕਾ ਅਮਰੀਕੀ ਰਾਸ਼ਟਰਪਤੀ ਅੰਤ ਵਿੱਚ ਅੱਕੇ ਤੇ ਥੱਕੇ ਦਿਖਾਈ ਦਿੱਤੇ। ਹੈਂਡ ਪੁਆਇੰਟ ਕਰਕੇ ਹੈਰਿਸ ਦੇ ਵੱਲ ਉਹਨਾਂ ਨੇ ਇਸ਼ਾਰਾ ਵੀ ਕੀਤਾ, ਸਿੱਧੇ ਹੈਰਿਸ ਦੇ ਵੱਲ ਉਹ ਨਹੀਂ ਮੁੜੇ। ਦੂਜੇ ਮਾਹਰ ਮੁਤਾਬਕ ਟਰੰਪ ਨੇ ਕੁਝ ਖੇਤਰਾਂ ਦੇ ਵਿੱਚ ਆਪਣੇ ਹਮਲਾਵਰ ਨੂੰ ਓਵਰਪਲੇ ਕੀਤਾ, ਦਲੀਲਾਂ ਨੂੰ ਉਹਨਾਂ ਦੇ ਤਰਕਸ਼ੀਲ ਦਾਇਰੇ ਤੇ ਤਰਕ ਤੋਂ ਬਾਹਰ ਲੈ ਕੇ ਗਿਆ, ਪਰ ਹੈਰਿਸ ਨੇ ਮੁਸਕਰਾਉਂਦੇ ਹੋਏ ਸ਼ੱਕੀ ਅੱਖਾਂ ਨਾਲ ਟਰੰਪ ਦੇ ਹਮਲਿਆਂ ਨੂੰ ਕਮਜ਼ੋਰ ਕੀਤਾ। ਇਹ ਮਨੋਰੰਜਨ ਵਿਸ਼ੇਸ਼ ਤੌਰ ਤੇ ਦਿਖਾਈ ਦੇ ਰਿਹਾ ਸੀ। 6 ਜਨਵਰੀ ਦੇ ਕੈਪੀਟਲ ਦੰਗਿਆਂ ਨੂੰ ਵੀ ਉਭਾਰਿਆ ਗਿਆ। ਥਾਮਸਨ ਦੇ ਮੁਤਾਬਕ ਉਹ ਇਮਾਨਦਾਰ ਲੱਗ ਰਹੇ ਸੀ। ਜੇ ਫ੍ਰੈਂਚ ਮਾਹਰ ਨੂੰ ਸੁਣੀਏ ਤਾਂ ਬਹਿਸ ਨੂੰ ਨਿਰਪੱਖਤਾ ਨਾਲ ਵੇਖਣ ਵਾਲੇ ਕਹਿਣਗੇ ਕਿ ਹੈਰਿਸ ਜੇਤੂ ਹੈ। ਟਰੰਪ ਰਾਸ਼ਟਰਪਤੀ ਤਾਂ ਨਹੀਂ ਲੱਗ ਰਹੇ ਸੀ। ਉਹਨਾਂ ਜ਼ਿਕਰ ਕੀਤਾ ਕਿ ਬਹਿਸ ਟਰੰਪ ਦੇ ਹੱਕ ਵਿੱਚ ਖਤਮ ਨਹੀਂ ਹੋਈ। ਸੋ ਇਸ ਤਰ੍ਹਾਂ ਦੇ ਹੁਣ ਕਿਆਸ ਲਗਾਏ ਜਾ ਰਹੇ ਨੇ ਟਰੰਪ ਤੇ ਕਮਲਾ ਹੈਰਿਸ ਦੀ ਡਿਬੇਟ ਤੋਂ ਬਾਅਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।